ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰसों ਤੋਂ ਚੱਲ ਰਿਹਾ ਜਿਹੜਾ ਸਾਡੇ ਗਰਦਾਖਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਿੰਦਰ ਸਿੰਘ ਖਪੜਾ ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰसों ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਰਾਂ ਹੁੰਦੀ ਹੈ ਪਰ ਕੱਲ ਥ੍ਰੈਟ ਕਾਰ ਦੇ ਬਚਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆ ਘਿਉਣ ਡਿਆ ਉਹਦੇ ਬਦਲੇ ਚ ਉਹਦੇ بیٹے ਨੇ ਜਿਹੜੀ ਪੋਸਟ ਪਾਈ ਆ ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ ਕਮੈਂਟੋ ਨੇ ਗਲਤ ਕੀਤਾ ਉਹ ਜਿਹੜਾ ਕਮੈਂਟ ਕੀਤਾ ਵਾ ਉਹਦੇ ਬਦਲੇ ਚ ਉਹ ਬੰਦੇ ਨੂੰ ਹਾਡੀ ਆਮਾਦੀਪੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਰੈਸਟ ਕੀਤਾ ਤਾਂ ਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨ ਪੂਜਾ ਥ੍ਰੈਟ ਗੱਲ ਕਰਦਾ ਹੈ ਐਸਐਸਪੀ ਪਟਿਆਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਅਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਹੈ ਹੈ ਲੋਕਾਂ ਨੂੰ ਘਬਰਾਹਟ ਕਰਦਾ ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸਬੰਧ ਨੇ ਤਾਂ ਜਿਹੜੇ ਲੋਕਾਂ ਦੀ ਆਪ ਗੈਂਗਸਟਰਾਂ ਨਾਲ ਸਬੰਧ ਹੋਣ ਆ ਜੋ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਸਾਨੂੰ ਗੈਂਗਸਟਰ ਥ੍ਰੈਟ ਕਰਾ ਨਾ ਦਿੰਦੇ ਨੇ ਅਮਰੀਕਾ ਦੇ ਦੁਸ਼ਰਮਾਣੇ ਕੋ ਗੱਲ ਨਹੀਂ ਠੀਕ ਬਸ ਲਾਇਆ ਉਹਨਾਂ ਨੂੰ ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ कि डेरा बाबा नानक 'ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ 17 ਤੋਂ 22 ਤੱਕ ਸਰਕਾਰ ਬਣ ਬਹੁਤ ਕਲੀਅਰ ਕਟਰ ਮੈਂ ਕਹਿ ਕੇ ਛੰਨਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੂਰੀਆ ਨੇ ਇਹਦੀ ਖੁੱਲ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੂਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਅਸੀਰ ਜਰਮ ਕੋਟਾ ਕਰਕੇ ਉੱਥੇ ਇੱਕ ਨੋਰਮਲ ਜਿਆਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ ਹੋਮ ਮਿਨਿਸਟਰ ਹੋਣ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਆ ਇਹ ਗੈਂਗਸਟਰਾਂ ਦੀ ਪੁਸਤਕ ਨਹੀਂ ਕਰਦੇ ਰਹੇ ਹੁਣ ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਨੂੰ ਖਤਰਾ ਪੜਾ ਮੈਂ ਤੁਹਾਡੇ ਚੈਨਲ ਦੇ ਰਾਈ ਕਹਿਣ ਲਿਆ ਕਿ ਜਦੋਂ ਮਖਤਾਰ ਅंसारी ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮਹਾਲੀ ਚ ਇੱਕ ਥਾਣੇ ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ ਚ ਲੈ ਕੇ ਆਂਦਾ ਯੂਪੀ ਵੀ ਸਰਕਾਰ ਟਿੱਟ ਕੇ ਮਰ ਗਈ ਕਈ ਵਾਰੀ ਉਹਨਾਂ ਵਕੀਰ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰਾ ਸਾਨੂੰ ਚਾਹੀਦਾ ਸਾਨੂੰ ਦੇ ਦਿਓ ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਸਕਾਂਤ ਦੀ ਸਰਕਾਰ ਚੱਲਦੀ ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸਤਪਨਾ ਹੀ ਕਰਦੇ ਰਹੇ ਤੁਹਾਨੂੰ ਇਹਨਾਂ ਦੀਆਂ ਜੇਲਾ ਚ ਰੱਖਦੇ ਰਹੇ ਜਿਨ੍ਹਾਂ ਚ ਨਹੀਂ ਰੱਖਦੇ ਰਹੇ ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਚੇਲਾ ਦਾ ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨਾ ਆ ਇੱਕ ਗੱਲ ਹੋਰ ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕਟ ਕਿਹਾ ਕਿ ਜਿਹੜਾ ਪੱਪੂ ਢਿਲਵਾਲਾ ਸਰਪੰਚ ਮਾਰਿਆ ਉਹ ਜਿਹੜਾ ਸਰਪੰਚ ਦਾ ਕਤਲ ਹੋਇਆ ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵਾ ਇਹਦੇ ਕਹਿਣ ਮੁਤਾਬਕ ਹੋਇਆ ਮੈਂ ਅੱਜ ਤੁਹਾਡੇ ਚੈਨਲ 'ਤੇ ਨਹੀਂ ਇਹ ਗੱਲ ਕਹਿਣ ਚੱਲਿਆ ਕਹਿ ਰਿਹਾ ਕਿ ਅਗਰ ਉਹ ਪੱਪੂ ਢਿਲਵਾਲੇ ਦਾ ਕਤਲ ਦਾ ਨਿਚੋਰ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨ ਪੁਰੀਏ ਦਾ ਰਿਮਾਂਡ ਲਿਆ ਜਾਏ ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾਂ ਦੇ ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਕੂ ਢਿਲਮਾਲੇ ਨੂੰ ਉਹਦਾ ਰਿਮਾਂਡ ਲਿਆ ਜਾਏ ਤਾਂ ਜਿਹੜਾ ਜੱਗੂ ਭਗਵਾਨ ਪੁਰੀਏ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਦੀ ਪੰਮਰਾ ਹੈ ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰਧਾਵੇ ਨਾਲ ਮੈਂ ਕਿਹਾ ਤੁਸੀਂ ਇਹਦਾ ਕਤਲ ਕਰ ਦੋ ਮੈਂ ਬੈਠਾ ਮੈਂ ਵੇਖ ਲਾਂਗਾ ਕੀ ਹੁੰਦਾ ਉਸ ਜਿਹੜਾ ਗੋਲਦੀ ਪੰਮਰਾ ਹੈ ਉਨੂੰ ਵੀ ਚੱਕਿਆ ਜਾਏ ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ ਤਾਂ ਸਾਹਮਣੇ ਇਹਨਾਂ ਨੂੰ ਪੈਰੋਕੀਚ ਕੀਤਾ ਜਾਏ ਉਹ ਵਕਣਗੇ ਜਦੋਂ ਵਕਣਗੇ ਉਸ ਪਰਚੇ ਦੇ ਵਿੱਚ ਸੁਖਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਤਰ ਤਰ ਤੋਖਰਾ ਖਾ ਰਿਹਾ ਹੈ ਉਸ ਪਰਿਵਾਰ ਨੂੰ ਉਸ ਮਾਂ ਨੂੰ ਜਿਹਦਾ ਪੁੱਤ ਗਿਆ ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਐ ਮੇਰਾ ਮੇਨ ਮਕਸਦ ਸੀਐਮ ਸਾਹਿਬ ਨਾਲ ਗੱਲ ਹੋਈਏ ਤਾਂ ਡੀਐਸ ਨਾਲ ਜੀਕੁਆਰੀ ਕਰ ਸਕਦਾ ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ ਪਹਿਲਾਂ ਮੈਂ ਚੰਨ ਨਦਰੀ ਤੁਹਾਡੇ ਕੋਲ ਆ ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ ਤਾਂ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ ਹੁਣ ਲਾਈਵ ਚੱਲ ਰਿਹਾ ਸਾਰੇ ਚੈਨਲਾਂ 'ਨ ਦੇਖਣਾ ਸਭ ਨੇ ਦੇਖ ਲੈਣਾ ਇਹ ਰਿਮਾਂਡ ਦੀ ਕੋਸ਼ਿਸ਼ ਕਰਾਓ ਇਹ ਰਿਮਾਂਡ ਦੀ ਮੰਗ ਕਰ ਰਹੇ ਹੋ ਨਾ ਜੱਗੂ ਭਗਵਾਨਪੁਰੇ ਦੇ ਰਿਮਾਂਡ ਲਿਤਾ ਜਾਵੇ ਬਿੱਲ ਕੁੱਲ ਦੀ ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਜੀ ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰਿਆ ਵੀ ਕਹੇਗਾ ਤੇ ਜਿਹੜੇ ਦੀਪ ਹੁਣੀ ਅੰਦਰ ਗਏ ਨੇ ਉਹ ਵੀ ਕਹਿਣਗੇ ਪਤਾ ਜਿਹਦੇ ਫੋਨ ਤੋਂ ਗਿਆ ਜਦੋਂ ਪੁਲਿਸ ਨੇ ਟੈਰੋਗੇਟ ਕਰਦੀ ਆ ਤਾਂ ਕੰਦਾ ਬੱਕਦੀਆਂ ਹਾਂ ਸਰਦਾਰ ਸਾਹਿਬ ਤੁਸੀਂ ਦੱਸਿਓ ਤੁਹਾਡੀ ਜਿਹੜੇ ਤੁਹਾਡੀ ਇਲੈਕਸ਼ਨ ਹੋਈ ਸੀ ਤਦਦੇ ਵੀ ਉਹ ਕਹਿੰਦੇ ਰੋਕ ਲੱਗਦੇ ਰਹੇ ਕਿ ਜੱਗੂ ਦੀ ਫੈਮਲੀ ਕੋਲੋਂ ਤੁਸੀਂ ਵੀ ਸਪੋਰਟ ਲਈ ਮੈਂ ਸਿਰਫ ਇਹ ਜਾਨਣਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ ਬਿਲਕੁਲ ਨਹੀਂ ਮੈਂ ਲਈ ਸਾਹਮਣੇ ਦੇਖਿਜੀ ਬਿਲਕੁਲ ਵੀ ਮੈਂ ਮਦਦ ਨਹੀਂ ਕੋਈ ਬੰਦਾ ਸਾਹਮਣੇ ਕਰਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ ਜਿਹੜੇ ਇਹ ਇਨਕੀਸ਼ਨ ਲਾ ਰਹੇ ਨੇ ਹਾਂ ਜਿਹੜੇ ਇਹਨਾਂ ਨੂੰ ਅਲੀਗੇਸ਼ਨ ਲੱਗਦੇ ਨੇ ਤੁਹਾਡੀ ਤੁਹਾਡੇ ਲੋਕ ਇਲੈਕਸ਼ਨ ਦੇ ਵਿੱਚ ਮਦਦ ਲਈ ਤੇ ਗਈ ਨਾਲ ਅਲੀਗੇਸ਼ਨ ਲਾਉਣਾ ਤੁਸੀਂ ਜਿੱਦ ਤੇ ਜੋ ਮਰਜ਼ੀ ਅਲੀਗੇਸ਼ਨ ਲਾ ਦਿਓ ਇਹਨਾਂ ਨੂੰ ਧਾਵਾ ਸਾਹਿਬ ਕਹਿੰਦਾ ਪੀਪੀ ਜੈਸੇ ਦਾ ਤੁਸੀਂ ਜੋ ਮਰਜ਼ੀ ਅਲੀਗੇਸ਼ਨ ਲਾ ਦਿਓ ਮੈਂ ਮੈਂ ਪ੍ਰੂਫ ਤੇ ਤਾਂ ਆਹ ਦੇਖੋ ਠੀਕ ਹੈ ਨਾ ਆਹ ਕੀ ਕਹਿ ਰਿਹਾ ਆ ਤੁਹਾਨੂੰ ਸੁਣਾਉਣਾ ਹੁਣੇ ਇਹ ਆ ਸੁਣੋ ਆ ਆ ਕਰ ਦੋ ਆਨ ਕਰ ਲਓ ਓਏ ਆ ਸਪੀਕਰ ਆਨ ਕਰ ਲਓ ਉਹ ਚੱਲੂ ਨਹੀਂ ਆ ਰਿਹਾ ਤੇਰੀ ਮਨਸਕੂਮੇ ਚੋਣਾਂ ਨੂੰ ਤਾਰੂ ਨਾ ਇਹ ਮੂਕੇ ਸਾਥੇ ਇਹਦੇ ਵਿੱਚ ਉਹ ਜਿੰਨੇ ਆ ਗਏ ਨੇ ਇਹੋ ਚੁਰੀ ਇੰਨੇ ਰਾਜਾ ਪਿਠਾ ਕੇ ਰੱਖ ਕੇ ਪਰਚੇ ਦਾ ਆਖਿਰਕਾਰ ਅਧਿਕਾਰ ਖਤਮ ਕਰ ਦਿੰਦੇ ਨੇ ਸਖੀਦਰ ਨਾਲ ਉਸ ਸਾਥੇ ਨਿਕਲਣ ਲੱਗੇ ਸਖੀਦਰ ਨਾਲ ਸਰਪੰਚੀ ਨਾਲ ਗੁੱਸਾ ਠੀਕ ਹੈ ਮਾਦਰੀ ਮੌਕੇ ਤੇ ਮਿਲ ਪਰੇ ਉਹ ਵਾਹ ਬਾਰੇ ਟਿੱਕੀ ਕਰੋ ਬੰਦੇ ਸਭ ਜਿਹੜੇ ਅਸੀਂ ਚੁੱਕਿਆ ਇਹਨੇ ਨਹੀਂ ਉਹ ਬਾਕੀ ਸ਼ੈਡ ਕਰਾਂਗੇ ਪਰ ਜਮੀਨੇ ਲੱਗੀ ਨੇ ਜੀ ਸਵਾਲ ਆਇਆ ਵਾ ਚਲੋ ਇਹ ਆਡੀਓ ਚਲਦੀ ਹੈ ਪਰ ਮੌਜੂਦਾ ਸਮੇਂ ਜੋ ਆਮ ਆਦਮੀ ਪਾਰਟੀ ਨੇ ਅਗਰੈਕਟਡ ਨਾ ਮੈਂ ਤਾਂ ਕਦੀ ਕੰਢੇ ਨਹੀਂ ਲਾ। ਨਾ ਤਾਂ ਕੋਈ ਸਰਪੰਚ ਨਹੀਂ ਬਣਾਇਆ ਚਾਹ। ਲੱਗਦਾ ਸਾਰੇ ਸਾਰੇ ਲਖਣਾ ਚ ਮੇਰੇ ਪਿੰਡਾਂ ਚ ਲਖਣਾ ਹੋਣੀ ਆ। ਹੁਣ ਸਰਪੰਚ ਆਪਾ ਬਣ ਗਿਆ ਦੁਰਕੋਟ। ਸਾਰਾ ਬਣ ਗਿਆ। ਸਾਰਾ ਬਣ ਗਿਆ। ਭਗਵਾਨ ਕੋਲ ਤਾਂ ਹੁਣ ਕੋਈ ਸਰਪੰਚ ਬੰਜਿਆ ਜੀ। ਹੁਣ ਜਿਹੜਾ ਸਰਪੰਚ ਆ। ਹੋਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ ਉਹ ਹੈਗੀ ਆ ਜੱਗੂ ਭਗਵਾਨ ਪੁਰੀਏ ਦੀ ਚਾਚੀ ਤੇ ਮਾਸੀ ਉਹ ਸਰਪੰਚ ਹੈ ਉਹਨੂੰ ਤਾਂ ਦਾ ਕੋਈ ਰਿਐਕਸ਼ਨ ਮੇਰੀ ਕੋਈ سپورਣੀ ਨਹੀਂ ਮੈਂ ਸਾਰੇ ਲੈਕਚਨਾਂ ਚ ਲੈਕਚਨਾ ਕਰਾਂਗਾ ਸਾਰੇ ਪਿੰਡਾਂ ਚ ਮੇਰੇ ਪਿੰਡ ਆਪਣੇ ਪਿੰਡ ਚ ਆਮ ਆਦਮੀ ਪਾਰਟੀ ਵਾਲੇ ਨੇ ਇਲੈਕਸ਼ਨ ਲੜੀ ਆ ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ ਅਕਾਲੀ ਦਰਬਾਰ ਵਾਲਿਆਂ ਇਲੈਕਸ਼ਨ ਲੜੀ ਆ ਮੈਂ ਆਪਣੇ ਪਿੰਡ ਚ ਮੈਂ ਸਾਰੇ ਪਿੰਡਾਂ ਚ ਖੁੱਲ੍ਹ ਦਿੱਤੀ ਜੋਏ ਕਾਂਗਰਸ ਹੋਵੇ ਕਾਲੀਦਾਨ ਹੋਵੇ ਜਿਹੜਾ ਮਰਜੀ ਬੰਦਾ ਆਜ਼ਾਦ ਵੀ ਹੋਵੇ ਕੋਈ ਉਹ ਲਖਣ ਅੜ ਜਾਂਦਾ ਹੈ ਕਿਹੜੀ ਪਾਰਟੀ ਤੋਂ ਹੈ ਕੌਣ ਅਜਾ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ ਜੱਗੂ ਮਾਸਸੀ ਦੇ ਇਹ ਤਾਂ ਕਿੱਧਰੋਂ ਨੇ ਤਾਂ ਅੱਛਾ ਇੱਕ ਹੋਰੰਦਾ ਵਸ ਤੁਹਾਡੇ ਜਿਹੜੀ ਲਾ ਐਂਡ ਆਰਡਰ ਦੀ ਗਰਦਾਸਪੁਰ ਜਿਲ੍ਹੇ ਸਿਚੁਏਸ਼ਨ ਆ ਰਹੀ ਮੋਰੇ ਪ੍ਰਿਆਰ ਹੋਣਾਂ ਦਾ ਕੀ ਮਤਲਬ ਹੋਇਆ ਉਸ ਤੋਂ ਬਾਅਦ ਤਿੰਨ ਚਾਰ ਉਤਰੀ ਹਟਾ ਹੋਏ ਆਮਾਦੀ ਪਾਰਟੀ ਦੀ ਸਰਕਾਰ ਸਟੋਕ ਪੋਲੀਟਿਕਲ ਗ੍ਰਾਫ ਅਨੁਸਾਰ ਇਹ ਫਿਰ ਜੱਗੂ ਦੀ ਮਾਰਨ ਨੂੰ ਗੋਲੀਆਂ ਜਦੋਂ ਵੱਜੀ ਉਹ ਦਿਨ ਤੁਸੀਂ ਏ ਲਾਰਡ ਰੂ ਟੂ ਦੀ ਸਿਚੁਏਸ਼ਨ ਤੇ ਕੀ ਕਹਿਣਾ ਚਾਹੁੰਦੇ ਜੀ ਕਿਉਂ ਨਹੀਂ ਰੁਕ ਰਹੀ ਤੁਸੀਂ ਇੱਕ ਹੋਰ ਗੱਲ ਦੇਖੋ ਅਰਦਾਸ ਸਾਹਿਬ ਸਾਹਮਣੇ ਬੈਠੇ ਕੱਲ ਦੀ ਕੱਲ ਹੈ ਸਾਹਮਣੇ ਇੱਕ ਪੱਤਰ ਸਾਹਮਣੇ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਟੇ ਘਟ ਗੋਲੀ ਚੱਲੀ ਜੀ ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਹੈ ਉਹ ਬੰਦਾ ਸਾਡੇ ਕੋਲ ਆਇਆ ਤਾਂ ਸਾਡੇ ਕੋਲੋਂ ਜਾਂ ਜਦ ਸਾਡੇ ਕੋਲ ਆ ਤਾਂ 1.5 ਘੰਟੇ ਬਾਅਦ ਗੋਲੀ ਚੱਲੀ ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ 1.5 ਘੰਟੇ ਬਾਅਦ ਗੋਲੀ ਚੱਲਦੀ ਹੈ ਇਹ ਤਾਂ ਮੈਂ ਤੁਹਾਨੂੰ ਵੀ ਪਤਾ ਹੋਊਗਾ ਪਰ ਗੋਲੀ ਕਿੰਨੇ ਚਲਾਈ ਇਹ ਤਾਂ ਕੋਈ ਅੰਦਾਜ਼ਾ ਰਾ ਦੋ ਉਹ ਕਿ ਕਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ ਉਹਦੀ ਦੁਕਾਨ ਤੇ ਤੁਹਾਡੇ ਕੋਲ ਬੈਠਾ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ 1.5 ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ ਉਹ ਫਿਰ ਕੌਣ ਚਲਾ ਗਿਆ ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕੌਣ ਚਲਾ ਗਿਆ ਜੀ ਦੱਸੋ ਮੈਨੂੰ ਕੀ ਪਤਾ ਉਹਨੂੰ ਪੁੱਛੋ ਜਾ ਕੇ ਜਿਹੜਾ ਕਿਹਾ ਮੇਰੇ ਕੋਲ ਤਾਂ ਆਇਆ ਕੋਈ ਨਹੀਂ ਕੋਈ ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ ਮੈਂ ਰਾਤੀ ਗਿਆ ਉੱਥੇ ਵਿੱਚ ਕਰਕੇ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ ਉਹ ਕਹਿੰਦਾ ਸੀ ਨਾ ਤੇ ਕੋਲ ਗਏ ਨਹੀਂ ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ ਉਹਦੇ ਕੋਲ ਰੈਂਟ ਤੇ ਸੀਗੀ ਉਹਦੇ ਕੋਲ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ ਉਹਦੇ ਭਲੇਖੇ ਚ ਕੀ ਉਹ ਬੰਦੇ ਨੇ ਦੁਕਾਨ ਬਈ ਤਾਂ ਮੇਰੇ ਤੇ ਇੰਪੇਰਿੰਗ ਹੋਈ ਨਹੀਂ ਜੇ ਜੇਕਰ ਆਪਣਾ ਜੱਗੋ ਹਣਾ ਨੂੰ ਤੁਹੀਂ ਰਿਮਾਂਡ ਮਿਲਦਾ ਵਾ ਜੇ ਆਉਂਦੇ ਨੇ ਦੂਜੇ ਜਿਹੜੇ ਸਾਥੀ ਆਉਂਦੇ ਆ ਤੇ ਫਿਰ ਕੋਸ਼ਿਸ਼ ਕਰਾਓਗੇ ਰੰਦਾਵੇ ਉਹਨਾਂ ਨੂੰ ਗ੍ਰਿਫਤਾਰ ਕਰਾਉਣ ਦੀ ਕੋਸ਼ਿਸ਼ ਬਿਲਕੁਲ ਜੀ ਤੁਹਾਡੇ ਚੈਨਲ ਤੇ ਨਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲ ਨਾਲ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਦੋਸਤਾਂ ਨੂੰ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ ਸਰਕਾਰ ਨੂੰ ਦੱਸਿਆ ਹੀ ਗੱਲ ਜਿਹੜੀ ਮਾਨ ਸਾਹਿਬ ਨਾਲ ਹੋਈ ਗੱਲ ਜੀ ਤੁਹਾਨੂੰ ਕੀਤੀ ਆ ਗੱਲ ਜਾ ਰਹੀ ਹੈ ਜੀ ਨਹੀਂ ਨਹੀਂ ਇਹ ਇਹ ਤੇ ਸਾਡੇ ਦਰਿਆ ਤੁਹਾਡੀ ਸਰਕਾਰ ਆ ਮੇਰੇ ਕੋਲ ਕਰਾਂਗੇ ਜੀ ਮੇਰੇ ਕੋਲ ਅਜੇ ਮੇਰੀ ਕੋਈ ਗੱਲ ਨਹੀਂ ਹੋਈ ਰਿਟਨ ਦੇ ਵਿੱਚ ਮੈਂ ਅਜੇ ਤੱਕ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ ਇਹਦੇ ਸੰਬੰਧ ਚ ਮੈਂ ਮਿਲਾਂ ਗਏ ਸੀ ਐਮ ਸਾਹਿਬ ਜੀ ਜੀ